ਜਿੰਨੇ ਵੀ ਪਾਲਿਸੀ ਮੈਟਰ ਹੈਗੇ ਆ, ਅੱਜ ਤੱਕ ਬੀਜੇਪੀ ਜੋ ਬਣਾਉਂਦੀ ਹੈਗੀ ਆ, ਉਹਦਾ ਡਿਜ਼ਾਈਨ ਕੀਤਾ ਹੋਇਆ ਆਮ ਆਦਮੀ ਪਾਰਟੀ ਹੈਗੀ ਆ। ਇੱਥੇ ਸੀਬੀਆਈ ਤੇ ਈਡੀ ਦਾ ਡਰ ਹੈ, ਇੱਥੇ ਵਿਜੀਲੈਂਸ ਦਾ ਡਰ ਹੈ। ਇੱਥੇ ਵੀ ਬਿਲਕੁਲ ਸੌ ਪਰਸੈਂਟ ਝੂਠ ਬੋਲਦੇ ਆ, ਇੱਥੇ ਦੋ ਸੌ ਪਰਸੈਂਟ ਝੂਠ ਬੋਲਦੇ ਆ। ਸੋ ਮੈਨੂੰ ਇੱਕ ਚੀਜ਼ ਵੀ ਦਿਖਾ ਦਿਓ ਜਿਹੜੀ ਇਹਨਾਂ ਨਾਲ ਡਿਫਰ ਕਰਦੀ ਹੋਵੇ। ਉੱਥੇ ਵੀ ਕਿਸੇ ਵਰਕਰ ਦਾ ਕੋਈ ਮੁੱਲ ਨਹੀਂ ਹੈ, ਇੱਥੇ ਵੀ ਕਿਸੇ ਵਰਕਰ ਦਾ ਕੋਈ ਮੁੱਲ ਨਹੀਂ ਹੈ। ਦੂਸਰੀਆਂ ਪਾਰਟੀਆਂ ਚੋਂ ਬੀਜੇਪੀ 'ਚ ਇੱਕ ਸੌ ਪੱਚੀ ਬੰਦੇ ਆਏ, ਜਿਨ੍ਹਾਂ ਚੋਂ ਪੱਚੀ ਬੰਦੇ ਉਹ ਆ ਜਿਨ੍ਹਾਂ ਤੇ ਪੰਜ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ ਕਰੋੜ ਰੁਪਏ ਦੇ ਸੀਬੀਆਈ ਤੇ ਈਡੀ ਦੇ ਘੁਟਾਲੇ ਹੈਗੇ ਆ ਉਹ, ਲੇਕਿਨ ਬੀਜੇਪੀ ਦੀ ਵਾਸ਼ਿੰਗ ਮਸ਼ੀਨ 'ਚ ਪੈ ਕੇ ਉਹ ਸਾਫ਼ ਸੁਥਰੇ ਹੋ ਗਏ। ਜਿਹੜੇ ਡੱਡੂ ਛੜੱਪੇ ਲਾਉਂਦੇ ਆ, ਇਹਨਾਂ ਨੂੰ ਬਿਲਕੁਲ ਵੋਟ ਨਹੀਂ ਪਾਉਣਾ ਚਾਹੀਦਾ, ਚਾਹੇ ਕਿਸੇ ਪਾਰਟੀ।
ਸੋ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੂੰ ਕੁਝ ਹੀ ਸਮਾਂ ਬਾਕੀ ਰਹਿ ਗਿਆ ਤੇ ਨਿਤ ਦਿਨ ਸਿਆਸੀ ਸਮੀਕਰਨ ਵੀ ਬਦਲਦੇ ਜਾ ਰਹੇ ਨੇ। ਹੁਣ ਪਰਗਟ ਸਿੰਘ ਦੇ ਵੱਲੋਂ ਇੱਕ ਵੱਡਾ ਜਿਹੜਾ ਕਿ ਖੁਲਾਸਾ ਕਰ ਦਿੱਤਾ ਗਿਆ ਕਿ ਆਮ ਆਦਮੀ ਪਾਰਟੀ ਅਤੇ ਬੀਜੇਪੀ ਦੀ ਵਿਚਾਰਧਾਰਾ ਇੱਕ ਹੈ, ਦੋਵੇਂ ਮਿਲੀਆਂ ਹੋਈਆਂ ਨੇ। ਕਿੰਨੀ ਕੁ ਇਸ ਦੇ ਵਿੱਚ ਸੱਚਾਈ ਹੈਗੀ ਹੈ ਤੇ ਕਿਸ ਆਧਾਰ ਦੇ ਉੱਪਰ ਤੁਸੀਂ ਇਹ ਵੱਡੇ ਜਿਹੜੇ ਐਲੀਗੇਸ਼ਨ ਲਗਾ ਰਹੇ ਹੋ?
ਸਰ, ਜਿੰਨੇ ਵੀ ਪਾਲਿਸੀ ਮੈਟਰ ਹੈਗੇ ਆ, ਅੱਜ ਤੱਕ ਬੀਜੇਪੀ ਜੋ ਬਣਾਉਂਦੀ ਹੈਗੀ ਆ, ਉਹਦਾ ਡਿਜ਼ਾਈਨ ਕੀਤਾ ਹੋਇਆ ਆਮ ਆਦਮੀ ਪਾਰਟੀ ਹੈਗੀ ਆ। ਔਰ ਉੱਥੇ ਸੀਬੀਆਈ ਤੇ ਈਡੀ ਦਾ ਡਰ ਹੈ, ਇੱਥੇ ਵਿਜੀਲੈਂਸ ਦਾ ਡਰ ਹੈ। ਉੱਥੇ ਹੇਟ ਦੀ ਰਾਜਨੀਤੀ ਕਰਦੇ ਆ, ਇੱਥੇ ਵੀ ਹੇਟ ਦੀ ਰਾਜਨੀਤੀ ਕਰਦੇ ਆ। ਉੱਥੇ ਵੀ ਬਿਲਕੁਲ ਸੌ ਪਰਸੈਂਟ ਝੂਠ ਬੋਲਦੇ ਆ, ਇੱਥੇ ਦੋ ਸੌ ਪਰਸੈਂਟ ਝੂਠ ਬੋਲਦੇ ਆ। ਸੋ ਮੈਨੂੰ ਇੱਕ ਚੀਜ਼ ਵੀ ਦਿਖਾ ਦਿਓ ਜਿਹੜੀ ਇਹਨਾਂ ਨਾਲ ਡਿਫਰ ਕਰਦੀ ਹੋਵੇ। ਉੱਥੇ ਵੀ ਕਿਸੇ ਵਰਕਰ ਦਾ ਕੋਈ ਮੁੱਲ ਨਹੀਂ ਹੈ, ਇੱਥੇ ਵੀ ਕਿਸੇ ਵਰਕਰ ਦਾ ਕੋਈ ਮੁੱਲ ਨਹੀਂ ਹੈ ਵਿਚਾਰਧਾਰਕ ਤੌਰ ਤੇ, ਅਦਰਵਾਈਜ਼। ਸੋ ਇਹ ਉਹਨਾਂ ਦੀ ਬੀ ਟੀਮ ਹੈਗੀ ਆ। ਇਸੇ ਕਰਕੇ ਅਸੀਂ ਅਲਾਇੰਸ ਜਿਹੜਾ ਇਹਨਾਂ ਨਾਲ ਬਿਲਕੁਲ ਨਹੀਂ ਕੀਤਾ।
ਸੋ ਇਹ ਇਹ ਵੀ ਇੱਕ ਵੱਡੀ ਵਜ੍ਹਾ ਹੈਗੀ ਹੈ ਕਿ ਜਿਸ ਤਰ੍ਹਾਂ ਨਾਲ ਤੁਸੀਂ ਜ਼ਿਕਰ ਕੀਤਾ ਕਿ ਬੀਜੇਪੀ ਦੇ ਵੱਲੋਂ ਉੱਥੇ ਈਡੀ ਦਾ ਇਸਤੇਮਾਲ ਕੀਤਾ ਜਾਂਦਾ, ਵਿਜੀਲੈਂਸ ਦਾ ਇਸਤੇਮਾਲ ਕੀਤਾ ਜਾਂਦਾ, ਇਹ ਜਿਹੜੇ ਦਲ ਬਦਲੂ ਨੇ, ਇਹ ਵੀ ਇੱਕ ਵੱਡੀ ਵਜ੍ਹਾ ਕਿ ਪਾਰਟੀ ਛੱਡ ਕੇ ਦੂਜੇ ਸ਼ਾਮਲ ਹੋ ਰਹੇ ਨੇ।
ਇਹ ਵੀ ਇਹ ਵੀ ਇੱਕ ਰੀਜ਼ਨ ਹੈਗਾ, ਕਿਉਂਕਿ ਦੂਸਰੀਆਂ ਪਾਰਟੀਆਂ ਚੋਂ ਬੀਜੇਪੀ 'ਚ ਇੱਕ ਸੌ ਪੱਚੀ ਬੰਦੇ ਆਏ, ਜਿਨ੍ਹਾਂ ਚੋਂ ਪੱਚੀ ਬੰਦੇ ਉਹ ਆ ਜਿਨ੍ਹਾਂ ਤੇ ਪੰਜ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ ਕਰੋੜ ਰੁਪਏ ਦੇ ਸੀਬੀ ਸੀਬੀਆਈ ਤੇ ਈਡੀ ਦੇ ਘੁਟਾਲੇ ਹੈਗੇ ਆ ਉਹ, ਲੇਕਿਨ ਬੀਜੇਪੀ ਦੀ ਵਾਸ਼ਿੰਗ ਮਸ਼ੀਨ 'ਚ ਪੈ ਕੇ ਉਹ ਸਾਫ਼ ਸੁਥਰੇ ਹੋ ਗਏ। ਸਿਮਿਲਰਲੀ ਇੱਥੇ ਇਹਨਾਂ ਨੇ ਬਾਂਹ ਮਰੋੜੀ ਆ ਔਰ ਉਹਦੇ ਵਿੱਚੋਂ ਵੀ ਇਹ ਦੋ ਤਿੰਨ ਬੰਦੇ ਜਿਹੜੇ ਆ ਉਹ ਲੈ ਕੇ ਗਏ ਹੈਗੇ ਆ। ਸੋ ਆਪਾਂ ਇਹਨਾਂ ਨੂੰ ਕਿੱਦਾਂ ਡਿਫਰੈਂਟ ਮੰਨ ਲਈਏ? ਸੋ ਇਸ ਕਰਕੇ ਮੈਂ ਇਸੇ ਕਰਕੇ ਕਹਿ ਰਿਹਾ ਵੀ ਇਹ ਬਿਲਕੁਲ ਲੋਕਾਂ ਨੂੰ ਸੋਚ ਸਮਝ ਕੇ, ਦੇਸ਼ ਦੇ ਸੰਦਰਭ ਨੂੰ ਦੇਖਦੇ ਹੋਏ ਪੰਜਾਬ ਨੂੰ ਕਿੱਧਰ ਨੂੰ ਤੁਰਨਾ ਚਾਹੀਦਾ, ਔਰ ਜੋ ਰਾਹੁਲ ਗਾਂਧੀ ਜੋ ਨਰੇਟਿਵ ਦੇਸ਼ ਦੇ ਵਿੱਚ ਸੈੱਟ ਕਰ ਰਹੇ ਆ, ਮੈਨੂੰ ਲੱਗਦਾ ਉਸ ਗੱਲ ਨੂੰ ਫੋਲੋ ਕਰਨਾ ਚਾਹੀਦਾ। ਔਰ ਜਿਹੜੇ ਕਾਂਗਰਸ ਦੇ ਵਰਕਰ ਵੀ ਹੈਗੇ ਆ ਜਾਂ ਜਿਹੜੇ ਕਿਤੇ ਆਪਸ ਵਿੱਚ ਗਿਲੇ ਸ਼ਿਕਵੇ ਵੀ ਆ, ਉਹਨੂੰ ਭੁਲਾ ਕੇ ਸਾਨੂੰ ਵੱਡੇ ਗੋਲ ਨੂੰ ਅਚੀਵ ਕਰਨ ਲਈ ਉਹਦੇ ਵਿੱਚ ਯੋਗਦਾਨ ਪਾਉਣਾ।
ਸੋ ਇੱਕ ਵੱਡਾ ਸਵਾਲ ਹੈ ਕਿ ਕਾਂਗਰਸ ਦੇ ਜਿਹੜੇ ਕਿ ਆਗੂ ਨੇ, ਉਹਨਾਂ ਨੂੰ ਹੀ ਕਿਉਂ ਜਿਹੜਾ ਕਿ ਵਿਜੀਲੈਂਸ ਜਾਂ ਫਿਰ ਈਡੀ ਦਾ ਡਰ ਪੈਂਦਾ, ਉਹੀ ਕਿਉਂ ਦੂਜੇ ਪਾਰਟੀ ਦੇ ਵਿੱਚ ਜ਼ਿਆਦਾ ਦਲ ਬਦਲੇ ਕਰਦੇ ਨੇ? ਭਾਵੇਂ ਦਲਵੀਰ ਗੋਲਡੀ ਆਪਾਂ ਲਾ ਲਈਏ, ਹਾਲ ਹੀ ਦੇ ਵਿੱਚ ਸ਼ਾਮਲ ਹੋਏ, ਜਾਂ ਫਿਰ ਕੰਬੋਜ।
ਹੋਰ ਤਾਂ ਇਹਨਾਂ ਕੋਲ ਦੇਖੋ, ਪੰਜਾਬ ਦੇ ਵਿੱਚ ਹੋਰ ਤਾਂ ਲੰਮਾ ਚੌੜਾ ਇਹਨਾਂ ਕੋਲ ਕੁਝ ਹੈ ਨਹੀਂਗਾ, ਲੇਕਿਨ ਜਿਹਦੇ ਤੋਂ ਡਰ ਹੁੰਦਾ, ਅਸਲੀ ਗੱਲ ਹੈ, ਉਹਦੇ ਅਗੇਂਸਟ ਹੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਰਚੀਆਂ ਜਾਂਦੀਆਂ। ਸੋ ਇਸ ਕਰਕੇ ਇਹ ਸਾਰਾ ਕੁਝ ਉਹਨਾਂ ਦੇ ਅਗੇਂਸਟ ਹੀ ਰਚ ਰਹੇ।
ਹੂੰ ਸੋ ਤੁਸੀਂ ਵੀ ਇੱਕ ਲੰਮਾ ਸਮਾਂ ਸਿਆਸਤ ਨਾਲ ਜੁੜੇ ਹੋ, ਅਜਿਹਾ ਕੀ ਕਰ ਦਿੰਦੇ ਨੇ ਜਿਹੜੇ ਆਗੂ ਜਿਹਨਾਂ ਨੂੰ ਡਰ ਪੈ ਜਾਂਦਾ?
ਇਹ ਤਾਂ ਤੁਸੀਂ ਉਹਨਾਂ ਆਗੂਆਂ ਨੂੰ ਪੁੱਛ ਸਕਦੇ ਆ ਜਾਂ ਵਿਜੀਲੈਂਸ ਦੇ ਆਫੀਸਰ ਜਿਹੜੇ।
ਹੂੰ ਕੀ ਪਾਰਟੀ ਹਾਈਕਮਾਨ ਨੂੰ ਵੀ ਥੋੜੀ ਬਹੁਤਾ ਭਿਣਕ ਹੁੰਦੀ ਹੈ ਵੀ ਆਗ- ਜਿਹੜੇ ਆਗੂ ਨੇ ਕੀ ਕੁਝ ਕਰ ਰਹੇ ਨੇ, ਕਿ ਕੁਝ ਅਜਿਹਾ ਤਾਂ ਨਹੀਂ ਕਰੇ ਜਿਹਦਾ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਰਿਜ਼ਲਟ ਆਪੋਜ਼ਿਟ ਹੋਵੇ?
ਦੇਖੋ ਦੇਖੋ ਮੈਂ ਕਹਿੰਦਾ ਜੇ ਕੋਈ ਜੇ ਕੋਈ ਮੈਂ ਕਹਿੰਦਾ ਜੇ ਕੋਈ ਜਾਇਜ਼ ਜਾਇਜ਼ ਜੇ ਇਨਵੈਸਟੀਗੇਸ਼ਨ ਹੁੰਦੀ ਆ ਤਾਂ ਕੋਈ ਪ੍ਰੋਬਲਮ ਨਹੀਂ ਹੈ, ਹੋਣੀ ਚਾਹੀਦੀ ਆ।
ਹੂੰ ਹੂੰ
ਲੇਕਿਨ ਜੇ ਤੁਸੀਂ ਸਿਰਫ ਤੇ ਸਿਰਫ ਉਹਨੂੰ ਇਸ ਗੱਲ ਲਈ ਵਰਤਣ ਲਈ ਜਿਹੜੀ ਆ ਉਹ ਇਹ ਚੀਜ਼ਾਂ ਯੂਜ਼ ਕਰਦੇ ਹੋ, ਤੇ ਫਿਰ ਤਾਂ ਇਹ ਮੈਨੂੰ ਲੱਗਦਾ ਡੈਮੋਕ੍ਰੇਸੀ ਦਾ ਬਹੁਤ ਮਾੜਾ ਰੂਪ ਹੈ ਔਰ ਇਹ ਅਸੀਂ ਸਾਡਾ ਦੇਸ਼ ਡਿਕਟੇਟਰਸ਼ਿਪ ਵੱਲ ਨੂੰ ਜਿਹੜਾ ਵੱਧ ਰਿਹਾ।
ਹੂੰ ਹੂੰ ਸੋ ਪੰਜਾਬ ਤੇ ਕੀ ਅਸਰ ਪਵੇਗਾ? ਤੁਸੀਂ ਬਹੁਤ ਵੱਡੀ ਗੱਲ ਹੈ ਕਿ ਇਸ ਜਿਹੜੀ ਕਿ ਦੋਵੇਂ ਪਾਰਟੀਆਂ ਜਿਹੜੀ ਵਿਚਾਰਧਾਰਾ ਮਿਲਦੀ ਹੈ, ਇਸ ਦਾ ਪੰਜਾਬ ਤੇ ਕੀ ਇਫੈਕਟ ਹੈ?
ਨਹੀਂ, ਸਾਨੂੰ ਬੇਸਿਕਲੀ ਇਹਨਾਂ ਨੂੰ ਬਦਲਣ ਦੀ ਜ਼ਰੂਰਤ ਹੈਗੀ ਆ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਦਲਣ ਦੀ ਜ਼ਰੂਰਤ ਹੈ, ਦਿੱਲੀ ਦੇ ਵਿੱਚ ਸਾਨੂੰ ਬੀਜੇਪੀ ਨੂੰ ਬਦਲਣ ਦੀ ਜ਼ਰੂਰਤ ਹੈ, ਤਾਂ ਕਿ ਸਾਡਾ ਜਿਹੜਾ ਦੇਸ਼ ਹੈ ਉਹਦਾ ਜਿਹੜਾ ਸਾਡਾ ਸੋਸ਼ਲ ਫੈਬਰਿਕ ਆ ਜਾਂ ਉਹਦੀ ਵਿਚਾਰਧਾਰਾ ਹੈਗੀ ਆ, ਉਹ ਇੱਕ ਗੁਲਦਸਤੇ ਵਾਂਗ ਹੈਗੀ ਆ, ਉਹ ਗੁਲਦਸਤਾ ਜਿਹੜਾ ਕਿਤੇ ਖਿਲਰ ਨਾ ਜਾਵੇ, ਉਹਦੇ ਲਈ ਸਾਨੂੰ ਕੰਮ ਕਰਨਾ ਚਾਹੀਦਾ।
ਹੂੰ ਸੋ ਲੱਗਦਾ ਕਿ ਜਿਹੜੇ ਆਹ ਡੱਡੂ ਛੜੱਪੇ ਲਾਉਂਦੇ ਨੇ, ਜਿਹੜੇ ਕਿ ਆਹ ਆਗੂ ਹੈਗੇ ਨੇ, ਇਹ ਵੀ ਸਿਆਸੀ ਖੇਡ ਨੂੰ ਜਿਹੜਾ ਕਿ ਅ, ਅ, ਹੋਰ ਹੀ ਰੁਖ ਦੇ ਦਿੰਦੇ ਨੇ, ਪੂਰੀ ਖੇਡ ਵਿਗਾੜ ਦਿੰਦੇ ਨੇ?
ਹਾਂ ਬਿਲਕੁਲ, ਜਿਹੜੇ ਜਿਹੜੇ ਡੱਡੂ ਛੜੱਪੇ ਲਾਉਂਦੇ ਆ, ਇਹਨਾਂ ਨੂੰ ਬਿਲਕੁਲ ਵੋਟ ਨਹੀਂ ਪਾਉਣਾ ਚਾਹੀਦਾ, ਚਾਹੇ ਕਿਸੇ ਪਾਰਟੀ 'ਚ ਵੀ ਹੋਵੇ।
ਹੂੰ ਜੀ। ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਹਾਲ ਹੀ ਦੇ ਵਿੱਚ ਦਲਬੀਰ ਗੋਲਡੀ ਸ਼ਾਮਲ ਹੋਏ ਸੀ, ਪਹਿਲਾਂ ਚੱਬੇਵਾਲ ਜਿਹੜੇ ਕਿ ਕਾਂਗਰਸ ਨੂੰ ਅਲਵਿਦਾ ਆਖ ਕੇ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੁੰਦੇ, ਤੇ ਇਹਨਾਂ ਦਾ ਜੋ ਵੱਡੀ ਐਲੀਗੇਸ਼ਨ ਸਾਹਮਣੇ ਆਇਆ ਪਰਗਟ ਸਿੰਘ ਦੇ ਵੱਲੋਂ, ਉਹਨਾਂ ਦਾ ਕਹਿਣਾ ਕਿ ਜਿਹੜਾ ਕਿ ਇਹ ਵਿਚਾਰਧਾਰਾ ਸੇਮ ਹੈਗੀ ਤੇ ਇਸ ਦਾ ਪੰਜਾਬ ਦੀ ਸਿਆਸਤ ਡੂੰਘਾ ਅਸਰ ਪਿਆ, ਲੋਕਾਂ ਨੂੰ ਕਿਤੇ ਨਾ ਕਿਤੇ ਉਹਨਾਂ ਨੇ ਅਵੇਅਰ ਕੀਤਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਪੰਜਾਬ ਦੀ ਸਿਆਸਤ ਕੀ ਰੁਖ ਲੈਂਦੀ ਹੈ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਚੰਡੀਗੜ੍ਹ।